ਪੰਜਾਬ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਅੱਜ ਬਜਟ ਨੂੰ ਲੈ ਕੇ ਜਿਹੜੀ ਹੈ ਉਹ ਬਹਿਸ ਹੋਣੀ ਹੈ। ਉਸ ਤੋਂ ਪਹਿਲਾਂ ਅਸੀਂ ਸੁਣਿਆ ਲੀਡਰ ਆਫ ਆਪੋਜੀਸ਼ਨ ਕਈ ਸਵਾਲ ਚੁੱਕਦੇ ਨਜ਼ਰ ਆਏ ਨੇ, ਵਿਰੋਧੀਆਂ ਦੇ ਵੱਲੋਂ ਕਈ ਤੰਜ ਕਸੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਜਿਹੜਾ ਲਗਾਤਾਰ ਪਹੁੰਚ ਰਹੇ ਨੇ। ਲਾਭ ਸਿੰਘ ਉਗੋਕੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਵੇਂ ਦੇਖਦੇ ਨੇ ਪੰਜਾਬ ਦੇ ਜਿਹੜਾ ਬਜਟ ਜਿਹੜਾ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਦੇ ਵੱਲੋਂ ਪੇਸ਼ ਕੀਤਾ ਗਿਆ, ਕਿਉਂਕਿ ਆਪੋਜੀਸ਼ਨ ਬੜੇ ਸਵਾਲ ਚੱਕਦੀ ਜਿਹੜੀ ਹੈ ਉਹ ਨਜ਼ਰ ਆਈ ਹੈ।
ਤਾਂ ਫਿਰ ਅਸੀਂ ਆਪਣੀ ਦਿੱਸ਼ਾ ਨੂੰ ਆਪਣੇ ਆਪ ਸੁਧਾਰ ਲਵਾਂਗੇ। ਔਰ ਦੂਜੀ ਗੱਲ, ਸਾਡੇ ਏਰੀਏ ਦੇ ਵਿੱਚ ਪਹਿਲਾਂ ਹੀ ਮਾਨ ਸਾਹਿਬ ਨੇ ਬੜਾ ਕੁਝ ਕਰਿਆ, ਕਿਉਂਕਿ ਸੜਕਾਂ ਕਾਰਾਂ ਦਾ ਮਸਲਾ ਸਾਡੇ ਉੱਥੇ, ਜਿਹੜੀਆਂ ਲਾਇਬ੍ਰੇਰੀਆਂ ਬਹੁਤ ਵਧੀਆ ਪੱਧਰ ਤੇ ਉਸਾਰੀਆਂ ਜਾ ਰਹੀਆਂ ਤਾਂ ਕਿ ਸਾਡੇ ਨੌਜਵਾਨਾਂ ਨੂੰ ਦੁਬਾਰੇ ਸਾਹਿਤ ਨਾਲ ਜੋੜਿਆ ਜਾਵੇ।
ਤੇ ਨਾਲ ਅ, ਜਿਵੇਂ ਹੁਣ ਅੱਜ ਪੂਰਾ ਲੱਗਦਾ ਵੀ ਇਹ ਕਾਂਗਰਸ ਤਾਂ ਪੂਰੀ ਤਿਆਰ ਹੈ ਹੰਗਾਮਾ ਕਰਨ ਨੂੰ, ਕੋਟਲੀ ਸਾਹਿਬ ਪਹਿਲਾਂ ਹੀ ਬਾਹਰ ਕੇ ਬੈਠੇ ਨੇਗੇ, ਲੱਗਦਾ ਵੀ ਅੰਦਰ ਡਿਸਕਸ਼ਨ ਹੋ ਪਾਊਗੀ ਜਾਂ ਐਵੇਂ ਰੌਲਾ ਰੱਪਾ?
ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਲੋਕਾਂ ਦੀ, ਆਪਣੇ ਹਲਕੇ ਦੇ ਲੋਕਾਂ ਦੀ ਗੱਲ ਰੱਖਣ ਦੇ ਲਈ ਆਏ ਹਾਂ। ਜਿਨ੍ਹਾਂ ਨੇ ਰੌਲਾ ਪਾਉਣਾ, ਉਹਨਾਂ ਦਾ ਕੰਮ ਹੀ ਰੌਲਾ ਪਾਉਣਾ। ਇਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਤਾਂ ਕੁਝ ਕਰਿਆ ਨਹੀਂ ਤੇ ਹੁਣ ਇਹਨਾਂ ਕੋਲੇ ਰੌਲਾ ਹੀ ਆ ਬਸ।
ਉਗੋਕੇ ਸਾਹਿਬ ਉਗੋਕੇ ਸਾਹਿਬ, ਇੱਕ ਵਾਰ ਤੁਹਾਡੇ ਤੇ ਵੀ ਕੋਈ ਟਿੱਪਣੀ ਕੀਤੀ ਗਈ ਸੀ ਪ੍ਰਤਾਪ ਬਾਜਵਾ ਨੂੰ ਲੈ ਕੇ, ਜਦੋਂ ਤੁਸੀਂ ਵੀ ਪ੍ਰੋਟੈਸਟ ਕੀਤੇ ਸੀ, ਸਾਰੇ ਐਮਐਲਏ ਸਾਰੇ ਮੰਤਰੀ ਉਦੋਂ ਇਕੱਠੇ ਹੋਏ ਸੀ। ਹੁਣ ਇੱਕ ਐਮਐਲਏ ਇੱਥੇ ਗੇਟ ਤੇ ਬੈਠੇ ਹੋਏ ਨੇ, ਕਹਿ ਰਹੇ ਨੇ ਕਿ ਕਹਿੰਦੇ ਆਪੱਤੀਜਨਕ ਟਿੱਪਣੀ ਜਿਹੜੀ ਕੀਤੀ ਗਈ ਹੈ
ਕਿਉਂ ਬੈਠੇ ਨੇ? ਕੀ ਕੀ ਬੋਲਿਆ? ਕੀ ਤੁਸੀਂ ਤੁਸੀਂ
ਉਹ
ਮੁੱਖ ਮੰਤਰੀ ਹੋਰਾਂ।
ਤੁਹਾਡੇ ਸਾਰਿਆਂ ਦੇ
ਕਹਿੰਦੇ ਉਹ ਕਹਿੰਦੇ ਵੀ ਇਹ ਉਹ ਕਹਿੰਦੇ ਕਿ ਇਹ ਸੀਰੀ ਨੇ, ਮੈਂ ਉਹ ਸੀਰੀ ਦਲਿਤ ਨਹੀਂ ਹੈਗਾ।
ਜੇ ਇਹ ਸਿਰੀ ਦਲਿਤ ਨਹੀਂ ਤੇ ਜਦੋਂ ਮੈਨੂੰ ਇਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਨੇ ਮੇਰੇ ਤੇ ਤੇ ਸਾਰੇ ਕਿਰਤੀ ਲੋਕਾਂ ਤੇ ਟਿੱਪਣੀ ਕੀਤੀ ਸੀ ਤੇ ਉਦੋਂ ਇਹ ਕਿੱਥੇ ਸੀ? ਔਰ ਦੂਜੀ ਗੱਲ, ਤੁਹਾਡੇ ਸਾਰਿਆਂ ਦੇ ਕੈਮਰੇ ਉੱਥੇ ਲੱਗੇ ਹੋਏ ਸੀ, ਤਾਂ ਤੁਸੀਂ ਮੈਨੂੰ ਇਹ ਉਹ ਆਪੱਤੀਜਨਕ ਟਿੱਪਣੀ ਦਿਖਾ ਦਿਓ ਕਿ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕਿਸੇ ਦਲਿਤ ਐਮਐਲਏ ਦੇ ਜਾਂ ਕਦੇ ਵੀ ਕਿਸੇ ਦਲਿਤ ਬੰਦੇ ਦੇ ਵਿਰੋਧ 'ਚ ਬੋਲਿਆ ਹੋਵੇ। ਹਾਲਾਂਕਿ ਕਿ ਉਹਨਾਂ ਨੇ ਆਪਣੀ ਕਲਾਕਾਰੀ ਤੋਂ ਲੈ ਕੇ ਹੁਣ ਤੱਕ ਆਮ ਲੋਕਾਂ ਦੀ, ਮਜ਼ਦੂਰ ਲੋਕਾਂ ਦੀ ਗੱਲ ਕਰੀ ਆ।
ਹੁਣ ਵੀ ਜ਼ਰੂਰ ਇਹ ਕਿਹਾ ਜਾ ਰਿਹਾ, ਦਲਿਤ ਮੁੱਖ ਮੰਤਰੀ ਦੀ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਾਂ ਕਿਹਾ ਗਿਆ ਸੀ ਕਿ ਦਲਿਤ ਉਪ ਮੁੱਖ ਮੰਤਰੀ ਹੋਏਗਾ।
ਦੇਖੋ ਜੀ, ਸਟੇਟ ਨੂੰ ਇਹ ਨਹੀਂ ਹੈਗਾ ਕਿ ਜਿਹੜੇ ਹੱਥਾਂ ਦੇ ਵਿੱਚ ਹੁਣ ਵਾਗਡੋਰ ਹੈ। ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਸਭ ਤੋਂ ਕਾਬਲ ਪੁੱਤ ਦੇ ਹੱਥ ਦੇ ਵਿੱਚ ਪੰਜਾਬ ਨੂੰ ਚਲਾਉਣ ਦੀ ਵਾਗਡੋਰ ਦਿੱਤੀ ਆ ਤੇ ਉਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਬੜੇ ਸੰਜੀਦਗੀ ਨਾਲ, ਬੜੇ ਪਿਆਰ ਦੇ ਨਾਲ, ਬੜੇ ਸਲੀਕੇ ਦੇ ਨਾਲ ਕੰਮ ਕਰ ਰਹੇ ਆ।
ਲੀਡਰ ਆਫ ਆਪੋਜੀਸ਼ਨ ਕਹਿ ਰਹੇ ਆ, ਕਹਿੰਦੇ ਬਜਟ ਦੇ ਨਾਮ ਤੇ ਮਜ਼ਾਕ ਜਿਹੜਾ ਕੋਝਾ ਕੀਤਾ ਗਿਆ ਪੰਜਾਬੀਆਂ ਦੇ ਨਾਲ, ਕਹਿੰਦੇ ਹੁਣ ਅੰਦਰ ਜਾ ਕੇ ਦੋ ਦੋ ਹੱਥ ਕਰਾਂਗੇ ਇਹਨਾਂ ਨਾਲ।
ਦੇਖੋ ਜੀ, ਅੰਦਰ ਤਾਂ ਪੰਜਾਬ ਦੇ ਲੋਕਾਂ ਦੀ ਅਸੀਂ ਤਾਂ ਗੱਲ ਰੱਖਣ ਲਈ ਆਏ ਆ, ਦੋ ਦੋ ਹੱਥ ਕਰਨ ਦੇ ਲਈ ਨਹੀਂ ਆਏ। ਔਰ ਇਹ ਬਜਟ ਆ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਆ, ਸਿੱਖਿਆ ਦੇ ਖੇਤਰ ਦੇ ਵਿੱਚ ਆ, ਸਿਹਤ ਦੇ ਖੇਤਰ ਦੇ ਵਿੱਚ ਆ, ਨੌਕਰੀਆਂ ਜੋ ਹੁਣ ਤਾਈਂ ਦਿੱਤੀਆਂ ਗਈਆਂ ਉਹਦਾ ਜੋ ਉਹਦੇ ਬਾਰੇ ਦੱਸਿਆ ਗਿਆ, ਤੇ ਬਜਟ ਪੰਜਾਬ ਦੇ ਲੋਕਾਂ ਦੇ ਲਈ ਆ, ਕਿਸੇ ਲੀਡਰ ਆਪੋਜੀਸ਼ਨ ਦੇ ਲਈ ਨਹੀਂ ਹੈਗਾ।
ਕਰਜ਼ ਨੂੰ ਲੈ ਕੇ ਵੱਡਾ ਸਵਾਲ ਖੜਾ ਕੀਤਾ ਜਾ ਰਿਹਾ ਹੈ ਕਿ ਪਹਿਲਾਂ ਕਿਹਾ ਗਿਆ ਸੀ ਕਿ ਪੰਜਾਬ ਨੂੰ ਕਰਜ਼ ਮੁਕਤ ਕਰਾਂਗੇ, ਪਰ ਪੰਜਾਬ ਲਗਾਤਾਰ ਨਿਗਰਦਾ ਜਾ ਰਿਹਾ, ਕਰਜ਼ ਦੇ ਵਿੱਚ ਡੁੱਬਦਾ ਜਾ ਰਿਹਾ।
ਦੇਖੋ ਜੀ, ਗੱਲ ਇਹ ਆ ਕਿ ਜੇ ਪਰਿਵਾਰ ਤੇ ਕਰਜ਼ਾ ਪਹਿਲਾਂ ਛੱਡ ਕੇ ਗਿਆ ਤੇ ਤਾਂ ਹੀ ਉਸ ਕਰਜ਼ੇ ਨੂੰ ਉਤਾਰਨ ਦੇ ਲਈ ਸਰਕਾਰ ਜਿਹੜਾ ਬੜਾ ਕੁਛ ਕਰ ਰਹੀ ਆ, ਔਰ ਇਹਨਾਂ ਨੇ ਤਾਂ ਕਹਿੰਦੇ ਹੀ ਰਹਿਣਾ ਇਹ ਇਹ ਛੱਡ ਕੇ ਇਹ ਗਏ ਆ।
ਤਾਂ ਬਿਲਕੁਲ ਲਾਭ ਸਿੰਘ ਉਗੋਕੇ ਸਾਡੇ ਨਾਲ ਸੀ ਵਿਧਾਇਕ, ਜਿਨ੍ਹਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜੇਕਰ ਹੁਣ ਟਿੱਪਣੀਆਂ ਤੋਂ ਇੰਨਾ ਦੁੱਖ ਲੱਗਦਾ ਤਾਂ ਆਪ ਖੁਦ ਜਦੋਂ ਟਿੱਪਣੀਆਂ ਕਰਦੇ ਨੇ ਆਪੋਜੀਸ਼ਨ ਵਾਲੇ ਉਦੋਂ ਵੀ ਗੁਰੇਜ਼ ਕਰਿਆ ਕਰਨ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।